ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਅਹਿਮ ਅਤੇ ਵੱਡੀ ਖਬਰ, ਇੱਕ ਪਾਸੇ ਬਲਵਿੰਦਰ ਸਿੰਘ Bhundar ਵੱਲੋਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਨੂੰ ਇਕਜੁੱਟਤਾ, ਮਿਲਵਰਤਨ, ਗਠਬੰਧਨ ਲਈ ਕਿਹਾ ਗਿਆ ਕਿ ਜੇਕਰ ਅਸੀਂ ਦੁਫਾੜ ਹੋ ਗਏ, ਜੇਕਰ ਅਸੀਂ ਸਪਲਿਟ ਹੋ ਗਏ ਤਾਂ ਢਾਹ ਲੱਗੇਗੀ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਸੰਕਟ ਦੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਹੈ। ਇਸ ਨੂੰ ਲੈ ਕੇ Bibi Jagir kaur ਤੱਤੇ ਹੋ ਗਏ। Bibi Jagir kaur ਵੱਲੋਂ ਕੀ ਗਿਆ, ਪਹਿਲਾਂ ਆਪਾਂ ਸੁਣਦੇ ਹਾਂ, ਫਿਰ ਗੱਲਬਾਤ ਕਰਾਂਗੇ।
ਨਹੀਂ ਰੱਖਦੀ, ਉਹਦਾ ਕਾਰਨ ਹੈ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਰਿਆਂ ਨੂੰ ਇੱਕ ਆਵਾਜ਼ ਦਿੱਤੀ ਗਈ ਸੀ, ਹੁਕਮਨਾਮਾ ਜਾਰੀ ਕਰਕੇ ਆਦੇਸ਼ ਕੀਤਾ ਗਿਆ ਸੀ ਕਿ ਇੱਥੋਂ ਅਸੀਂ ਇੱਕ ਕਮੇਟੀ ਬਣਾਉਂਦੇ ਹਾਂ ਕੁਝ ਆਗੂਆਂ ਦੀ, ਜਿਹੜੇ 7 ਮੈਂਬਰੀ ਕਮੇਟੀ ਬਣੀ ਸੀ ਕਿ ਇਹ ਸਾਰੀ ਭਰਤੀ ਕਰੇਗੀ, ਪੁਨਰ ਸੁਰਜੀਤ ਹੋਵੇਗਾ ਅਕਾਲੀ ਦਲ। ਪਹਿਲਾਂ ਜਿਹੜੀ ਲੀਡਰਸ਼ਿਪ ਹੈ, ਭਾਵ ਸਾਡਾ ਪ੍ਰਧਾਨ ਜਿਹੜਾ ਹੈ ਜਾਂ ਸਾਡਾ ਆਗੂ ਹੈ, ਉਹ ਕਹਿੰਦੇ ਨੈਤਿਕਤਾ ਦੇ ਆਧਾਰ ਦੇ ਉੱਤੇ ਹੁਣ ਅਗਵਾਈ ਕਰਨ ਦੇ ਯੋਗ ਨਹੀਂ। ਇਸ ਕਰਕੇ ਨਵੇਂ ਸਿਰਿਓਂ ਭਰਤੀ ਜਿਹੜੀ ਹੈ ਉਹ ਕਮੇਟੀ ਕਰੇਗੀ ਤੇ ਕਮੇਟੀ ਦੇ ਅਨੁਸਾਰ ਹੀ ਡੈਲੀਗੇਟ ਬਣਨਗੇ। ਉਸ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਏਗੀ। ਇਹਨਾਂ ਨੇ ਉੱਥੋਂ ਬੇਮੁਖ ਹੋ ਕੇ, ਉੱਥੋਂ ਭਗੌੜੇ ਹੋ ਕੇ ਆਪਣੀ ਭਰਤੀ ਸ਼ੁਰੂ ਕੀਤੀ, ਜਿਹਨੂੰ ਲੋਕਾਂ ਦੀ, ਪੰਜਾਬ ਦੇ ਲੋਕਾਂ ਨੇ ਸਵੀਕਾਰ ਨਹੀਂ ਕੀਤੀ। ਕੋਈ ਭਰਤੀ ਨਹੀਂ ਹੋਈ, ਕੇਵਲ ਤੇ ਕੇਵਲ ਇਹਨਾਂ ਨੇ ਅੰਦਰ ਬੈਠ ਕੇ ਜਿਹੜੀ ਭਰਤੀ ਕਰ ਲਈ ਹੈ। ਹੁਣ ਇਹ ਅਸੰਤੁਸ਼ਟ ਹੋਏ ਪਏ ਹੈ। ਜੇ ਸੰਤੁਸ਼ਟ ਹੋਣ ਤੇ ਇਹਨਾਂ ਨੇ ਤਾਂ ਭਰਤੀ ਕੰਪਲੀਟ ਕਰਕੇ 1 ਮਾਰਚ ਨੂੰ ਪ੍ਰਧਾਨ ਚੁਣਨਾ ਸੀ। ਇਹਨਾਂ ਨੂੰ ਚਿੰਤਾ ਕਿਸ ਗੱਲ ਦੀ ਲੱਗ ਗਈ ਹੁਣ? ਇਹਨਾਂ ਨੂੰ ਤੇ ਫਿਕਰ ਨਹੀਂ ਹੋਣਾ ਚਾਹੀਦਾ। ਇਹ ਤੇ ਹੁਣ ਆਪਣਾ ਪ੍ਰਧਾਨ ਚੁਣ ਲੈਣ ਤੇ ਆਰਾਮ ਨਾਲ ਬੈਠੇ ਰਹਿਣ। ਸ਼੍ਰੀ ਅਕਾਲ ਤਖਤ ਤੋਂ ਭਗੌੜੇ ਹੋਏ ਨੇ ਬਲਵਿੰਦਰ ਸਿੰਘ Bhundar ਦੀ ਤੇ ਵਿਚਾਰੇ ਉਹ ਬਾਕੀ ਉਹਨਾਂ ਦੇ ਗਰੁੱਪ ਵਾਲੇ ਨਹੀਂ ਮੰਨਦੇ ਤੇ ਬਾਕੀ ਕਿਸੇ ਨੇ ਕੀ ਮੰਨਣਾ, ਕਿਉਂਕਿ ਕੋਈ ਨਹੀਂ ਭਗੌੜਾ ਹੋਏਗਾ। ਸ਼੍ਰੀ ਅਕਾਲ ਤਖਤ ਸਾਹਿਬ ਸਾਰੇ ਸਨਮੁਖ ਹੋ ਕੇ ਬੈਠੇ ਆ, ਸਾਰੇ ਉਹਨਾਂ ਨੂੰ ਸਮਰਪਿਤ ਹੋਏ ਆ ਔਰ ਕੱਲੇ ਕੱਲੇ ਥਾਵਾਂ ਤੇ ਅਸੀਂ ਜਾਂਦੇ ਜ਼ਿਲ੍ਹਿਆਂ ਵਿੱਚ, ਉਹ ਸਾਰੇ ਬੜੀ ਖੁਸ਼ੀ ਖੁਸ਼ੀ ਭਰਤੀ ਸ਼ੁਰੂ ਕਰਕੇ ਅਕਾਲੀ ਦਲ ਮਜ਼ਬੂਤ ਕਰਦੇ ਆ।
ਬੀਬੀ ਜੀ, ਭਰਤੀ ਜਿਹੜੀ ਕੀਤੀ ਗਈ ਸੀ ਉਹ ਕੀਤੀ ਜਾ ਰਹੀ ਹੈ ਕਿ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ, ਕਿ ਜਿਸ ਤਰ੍ਹਾਂ ਅਕਾਲੀ ਦਲ ਦਾ ਗ੍ਰਾਫ ਹੇਠਾਂ ਥੱਲੇ ਆਇਆ, ਪਰ ਤਾਂ ਕਿਹੜੇ ਪਾਸੇ ਭਰਤੀ ਕਰਵਾਉਣੀ ਹੈ, ਕਿਸ
ਆਖਦੇ ਹੈ ਕਿ ਅਸੀਂ ਬੇਨਤੀ ਕਰਦੇ ਹਾਂ, ਤੇ ਬੇਨਤੀ ਉਦੋਂ ਨਹੀਂ ਪਤਾ ਲੱਗਦਾ ਸੀ ਜਦੋਂ ਕਮੇਟੀ ਬਣੀ ਸੀ ਤੇ ਭਰਤੀ ਸ਼ੁਰੂ ਕਰਕੇ ਤੇ ਉੱਥੇ ਦਫ਼ਤਰ ਦੇ ਵਿੱਚ ਉਹਨਾਂ ਨੂੰ ਕਹਿੰਦੇ ਆਓ ਜੀ ਆਇਆਂ ਨੂੰ, ਭਰਤੀ ਸ਼ੁਰੂ ਕਰੋ।
Bibi Jagir kaur ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਨਿਮਾਣੇ ਸਿੱਖ ਹਾਂ, ਭਗੌੜੇ ਕੌਣ ਹੋਏ ਨੇ, ਮੁਨੱਕਰ ਕੌਣ ਹੋਏ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਕਿਹਨਾਂ ਨੇ ਨਾਲ ਲਾਇਆ ਹੈ, ਜਿਹੜਾ ਹੁਕਮਨਾਮਾ ਹੋਇਆ ਸੀ ਉਸ ਦੀਆਂ ਧੱਜੀਆਂ ਕਿਸ ਨੇ ਉਡਾਈਆਂ ਨੇ। ਉਹਨਾਂ ਨੇ ਕਿਹਾ ਕਿ ਸਿੱਖ ਕੌਮ ਨੂੰ ਪਤਾ ਲੱਗ ਚੁੱਕਿਆ ਹੈ। ਜੇਕਰ ਇਹਨਾਂ ਨੇ ਭਰਤੀ ਪੂਰੀ ਕਰ ਲਈ ਤੇ ਫਿਰ ਆਪਣਾ ਪ੍ਰਧਾਨ ਬਣਾ ਕੇ ਘਰੇ ਬੈਠ ਜਾਂਦੇ।
ਹੁਣ ਇਹਨਾਂ ਨੂੰ ਭਾਜੜਾਂ ਕਿਉਂ ਪੈ ਰਹੀਆਂ ਨੇ? ਇਹਨਾਂ ਦੇ ਸਾਹ ਕਿਉਂ ਸੁੱਕੇ ਹੋਏ ਨੇ? ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਹੁਕਮਨਾਮੇ ਦਾ ਸਿੱਖ ਸੰਗਤਾਂ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਹੈ। ਸਿੱਖ ਸੰਗਤ ਸਮਰਪਿਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਹੁਕਮਨਾਮੇ ਮੰਨਦੀ ਹੈ। ਲੇਕਿਨ ਉਹਨੇ ਕਿਹਾ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀ ਤੇ ਖਾਸ ਕਰਕੇ ਉਹਨਾਂ ਨੇ ਕਿਹਾ ਕਿ ਬਲਵਿੰਦਰ ਸਿੰਘ Bhundar ਵੀ ਇਸ ਮਾਮਲੇ ਦੇ ਵਿੱਚ ਇਨਵੋਲਵ ਹੈ, ਯਾਨੀ ਕਿ ਇੱਕ ਤਰ੍ਹਾਂ ਦਾ ਕੋਰਾ ਜਵਾਬ ਦਿੱਤਾ ਗਿਆ ਹੈ। ਉਹਨਾਂ ਕਿਹਾ ਨਾ ਅਸੀਂ ਅੱਜ ਰਲਦੇ ਨਾ ਕੱਲ੍ਹ ਰਲਦੇ, ਪਹਿਲਾਂ ਭਰਤੀ ਦੀ ਪ੍ਰਕਿਰਿਆ ਪੂਰੀ ਹੋਵੇਗੀ, ਸੰਗਤਾਂ ਦੀ, ਸਿੱਖ ਕੌਮ ਦੀ ਆਵਾਜ਼ ਸੁਣੀ ਜਾਵੇਗੀ, ਉਸ ਤੋਂ ਬਾਅਦ ਸਾਡਾ ਰਾਬਤਾ ਸ਼੍ਰੋਮਣੀ ਅਕਾਲੀ ਦਲ ਦੇ ਦਾਗੀ ਧੜੇ ਨਾਲ ਹੋਵੇਗਾ।